waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰਬਾਣੀ ਚੈਨਲ ਦੇ ਨਾਲ ਜੁੜੇ ਹੋਏ ਮੇਰੇ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਹਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਟਾਈਮ ਤੇ ਟਾਈਮ ਮਿਲਦਾ ਰਹੇ। ਵੀਡੀਓ ਨੂੰ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ। ਸਤਨਾਮ ਸ਼੍ਰੀ waheguru ਸਾਹਿਬ ਜੀ। ਅੱਜ ਤੁਹਾਨੂੰ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਲਏ ਗਏ 108 ਸ਼ਬਦਾਂ ਵਾਲੇ ਜਾਪ ਬਾਰੇ ਦੱਸਾਂਗੇ। ਗੁਰਬਾਣੀ ਦੇ ਇਹਨਾਂ ਪਵਿੱਤਰ ਸ਼ਬਦਾਂ ਦਾ ਮਹਾਂਪੁਰਸ਼ਾਂ ਦੀ ਦੱਸੀ ਵਿਧੀ ਅਨੁਸਾਰ ਪਾਠ ਕਰਨ ਨਾਲ ਸਭ ਤਰ੍ਹਾਂ ਦੇ ਰੋਗ, ਦਲਿੱਦਰ, ਸੰਕਟ, ਔਕੜਾਂ, ਗਰੀਬੀ, ਕਰਜ਼ਾ, ਪਰਿਵਾਰਿਕ ਕਸ਼ਟ, ਮਾਨਸਿਕ ਤੇ ਸਰੀਰਕ ਸੰਤਾਪ, ਸੰਤਾਨ ਦੀ ਅਣਹੋਂਦ ਆਦਿ ਤਕਲੀਫਾਂ ਸਤਿਗੁਰੂ ਜੀ ਦੀ ਕਿਰਪਾ ਨਾਲ ਨਿਵਰਤ ਹੁੰਦੀਆਂ ਹਨ। ਸ਼ਬਦਾਂ ਦੀ ਇਹ ਦਾਤ ਸ਼੍ਰੀ ਬਾਬਾ ਬੁੱਢਾ ਸਾਹਿਬ ਜੀ ਦੇ ਵੰਸ਼ ਦੇ ਇੱਕ ਬਜ਼ੁਰਗ ਮਹਾਂਪੁਰਸ਼ ਜੀ ਨੇ ਅਪਾਰ ਕਿਰਪਾ ਕਰਕੇ ਜਗਤ ਜਲੰਦੇ ਦੀ ਸ਼ਾਂਤੀ ਨਿਮਿਤ ਬਖਸ਼ਿਸ਼ ਕੀਤੀ ਹੈ। ਨਾਨਕ ਦੁਖੀਆ ਸਭ ਸੰਸਾਰ। ਵਰਤਮਾਨ ਸਮੇਂ ਵਿੱਚ ਕੋਈ ਪੁਰਸ਼ ਵੀ ਸੁਖੀ ਨਜ਼ਰ ਨਹੀਂ ਆਉਂਦਾ। ਨਾਨਕ ਦੁਖੀਆ ਸਭ ਸੰਸਾਰ ਮਹਾਂਵਾਕ ਅਨੁਸਾਰ ਹਰ ਪ੍ਰਾਣੀ ਕਿਸੇ ਨਾ ਕਿਸੇ ਦੁੱਖ ਵਿੱਚ ਗਰਸਿਆ ਹੋਇਆ ਹੈ। ਇਹਨਾਂ ਦੁੱਖਾਂ ਦੀ ਨਿਵਰਤੀ ਲਈ ਲੋਕ ਥਾਂ ਥਾਂ ਤੇ ਭਟਕ ਰਹੇ ਹਨ, ਪਰ ਇਹਨਾਂ ਦੁੱਖਾਂ ਤੋਂ ਛੁਟਕਾਰਾ ਕਿਸੇ ਵਿਰਲੇ ਨੂੰ ਹੀ ਮਿਲਦਾ ਹੈ, ਕਿਉਂਕਿ ਅਸਲ ਨਿਸ਼ਾਨੇ ਤੋਂ ਥਿੜਕ ਕੇ ਕੋਈ ਪੁਰਸ਼ ਸੁੱਖ ਪ੍ਰਾਪਤ ਨਹੀਂ ਕਰ ਸਕਦਾ। ਸਤਿਗੁਰੂ ਜੀ ਦਾ ਪਵਿੱਤਰ ਵਾਕ ਹੈ, ਸਰਬ ਰੋਗ ਕਾ ਔਖਦ ਨਾਮ। ਸੋ ਜਿਹੜੇ ਪੁਰਸ਼ ਆਪਣੇ ਦੁੱਖਾਂ ਦੀ ਨਿਵਰਤੀ ਲਈ ਨਾਮ ਦਾ ਆਸਰਾ ਲੈਂਦੇ ਹਨ, ਉਹਨਾਂ ਦੇ ਸਾਰੇ ਰੋਗ, ਦੁੱਖ, ਦਲਿੱਦਰ, ਗਰੀਬੀ ਤੇ ਹੋਰ ਤਰ੍ਹਾਂ ਦੇ ਹਰ ਤਰ੍ਹਾਂ ਦੇ ਸੰਕਟ ਦੂਰ ਹੋ ਜਾਂਦੇ ਹਨ। ਹਰ ਪ੍ਰਾਣੀ ਮਾਤਰ ਦੇ ਦੁੱਖਾਂ ਦੀ ਨਿਵਰਤੀ ਲਈ ਸ੍ਰੀ ਬਾਬਾ ਬੁੱਢਾ ਜੀ ਦੇ ਵੰਸ਼ ਦੇ ਇੱਕ ਬਜ਼ੁਰਗ ਮਹਾਂਪੁਰਸ਼ ਜੀ ਨੇ ਇਹ ਪਵਿੱਤਰ ਗੁਰੂ ਸ਼ਬਦਾਂ ਦੀ ਅਮੋਲਕ ਦਾਤ ਜਗਤ ਜਲੰਦੇ ਦੀ ਸ਼ਾਂਤੀ ਲਈ ਅਪਾਰ ਕਿਰਪਾ ਕਰਕੇ ਬਖਸ਼ਿਸ਼ ਕੀਤੀ ਹੈ। ਇਹਨਾਂ ਸ਼ਬਦਾਂ ਦਾ ਪੂਰਨ ਵਿਧੀ ਅਨੁਸਾਰ ਪ੍ਰੇਮ ਤੇ ਸ਼ਰਧਾ ਨਾਲ ਪਾਠ ਕਰਨ ਵਾਲੇ ਪੁਰਸ਼ ਦਾ ਕੋਈ ਸੰਕਟ ਨਹੀਂ ਰਹਿੰਦਾ ਤੇ ਸਤਿਗੁਰੂ ਜੀ ਦੀ ਮਿਹਰ ਨਾਲ ਉਸ ਨੂੰ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ। ਆਸ ਹੈ ਕਿ ਲੋੜਵੰਦ ਸੱਜਣ ਮਹਾਂਪੁਰਸ਼ ਦੀ ਇਸ ਬਖਸ਼ਿਸ਼ ਤੋਂ ਲਾਭ ਉਠਾਉਣਗੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਜਿਹੜਾ ਪੁਰਸ਼ ਜਾਂ ਇਸਤਰੀ ਪੂਰਨ ਸ਼ਰਧਾ ਸਹਿਤ ਇਹਨਾਂ ਪਵਿੱਤਰ ਸ਼ਬਦਾਂ ਦਾ ਪੂਰਨ ਵਿਧੀ ਨਾਲ ਹਰ ਰੋਜ਼ ਪਾਠ ਕਰੇਗਾ, ਉਸ ਦੇ ਦੁੱਖ, ਸੰਕਟ ਤੇ ਔਕੜਾਂ ਦੂਰ ਹੋਣਗੀਆਂ। ਇਹਨਾਂ 108 ਸ਼ਬਦਾਂ ਦਾ ਆਦਿ ਤੋਂ ਅੰਤ ਤੱਕ ਰੋਜ਼ਾਨਾ ਇੱਕ ਪਾਠ ਕਰੋ। ਜੇ ਕੋਈ ਸੰਕਟ ਵਾਪਰੇ ਤਾਂ ਉਸ ਦੀ ਨਿਵਰਤੀ ਲਈ ਐਸੇ ਭਾਵ ਦੇ ਸ਼ਬਦ ਦੀ ਚੋਣ ਕਰੋ। 40 ਦਿਨ 108 ਵਾਰ ਹਰ ਰੋਜ਼ ਪਾਠ ਕਰੋ।
ਗੁਰੂ ਮਹਾਰਾਜ ਦੀ ਮਿਹਰ ਨਾਲ ਸਭ ਸੰਕਟ ਨਿਵਰਤ ਹੋ ਜਾਣਗੇ। ਜਿਸ ਸ਼ਬਦ ਨੂੰ ਸਿੱਧ ਕਰਨਾ ਚਾਹੋ, ਉਸ ਨੂੰ ਹੇਠਾਂ ਲਿਖੀ ਵਿਧੀ ਅਨੁਸਾਰ ਜਪੋ। ਸਤਿਗੁਰ ਦੀ ਕਿਰਪਾ ਨਾਲ ਸਭ ਕਾਰਜ ਸਿੱਧ ਹੋਣਗੇ। ਪਾਠ ਕਰਨ ਦੀ ਮਰਿਆਦਾ ਤੁਹਾਨੂੰ ਅੱਗੇ ਦੱਸਾਂਗੇ। ਸ਼ਰਧਾ ਤੇ ਵਿਸ਼ਵਾਸ ਰੱਖੋ। ਸਿਦਕ ਤੇ ਸ਼ਰਧਾ ਧਾਰਨ ਕੀਤਿਆਂ ਸਭ ਕਾਰਜ ਸਿੱਧ ਹੋਣਗੇ। ਪਾਠ ਕਰਨ ਦੀ ਵਿਧੀ। ਪਾਠ ਆਰੰਭ ਕਰਨ ਸਮੇਂ ਅੰਮ੍ਰਿਤ ਵੇਲੇ ਇਸ਼ਨਾਨ ਕਰੋ। ਪਵਿੱਤਰ ਅਸਥਾਨ, ਨਦੀ ਜਾਂ ਸਰੋਵਰ ਦੇ ਕਿਨਾਰੇ ਸਵੱਛ ਆਸਣ ਵਿਛਾ ਕੇ ਚੜ੍ਹਦੀ ਦਿਸ਼ਾ ਵੱਲ ਮੂੰਹ ਕਰਕੇ ਬੈਠੋ। ਚਿੱਟੀ ਉੱਨ ਦੀ ਵੱਡੀ ਮਾਲਾ ਵਰਤੋ। ਕੋਲ ਧੂਪ ਅਗਰਬੱਤੀ ਧੁਖਾਓ। ਸ਼ਬਦ ਦਾ ਪਾਠ ਆਰੰਭ ਕਰਨ ਤੋਂ ਪਹਿਲਾਂ ਪੰਜ ਪਾਠ mool Mantra ਦੇ ਕਰੋ ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਪਾਠ ਦੀ ਸਫਲਤਾ ਲਈ ਅਰਦਾਸ ਕਰੋ। ਪਾਸ ਜਲ ਦਾ ਬਰਤਨ ਰੱਖੋ। ਪਾਠ ਦੀ ਸਮਾਪਤੀ ਤੋਂ ਬਾਅਦ ਇਸ ਪਵਿੱਤਰ ਹੋਏ ਅੰਮ੍ਰਿਤ ਨੂੰ ਆਪ ਛਕੋ, ਪਰਿਵਾਰ ਦੇ ਸਭ ਜੀਆਂ ਨੂੰ ਛਕਾਓ, ਰੋਗੀ ਨੂੰ ਛਕਾਓ, ਘਰ ਤੇ ਹੱਟੀ ਵਿੱਚ ਇਸ ਦਾ ਛਿੜਕਾਅ ਕਰੋ। ਸਤਿਗੁਰੂ ਜੀ ਦੀ ਮਿਹਰ ਨਾਲ ਘਰ ਵਿੱਚ ਬਰਕਤਾਂ ਦਾ ਵਾਸਾ ਹੋਵੇਗਾ। ਪ੍ਰਭਾਤ ਸਮੇਂ nitnam ਦੀਆਂ ਪੰਜ ਬਾਣੀਆਂ ਨਿਯਮ ਨਾਲ ਪਾਠ ਕਰਨਾ ਚਾਹੀਦਾ ਹੈ। ਸ਼ਾਮ ਨੂੰ ਸੋਦਰ ਰਹਿਰਾਸ ਤੇ ਰਾਤ ਨੂੰ ਕੀਰਤਨ ਸੋਹਲਾ ਪੜ੍ਹ ਕੇ ਵਿਸਰਾਮ ਕਰੋ। ਪਾਠ ਇਕਾਂਤ ਸਥਾਨ ਤੇ ਬੈਠ ਕੇ ਕਰੋ ਤੇ ਪਾਠ ਕਰਦੇ ਸਮੇਂ ਬਿਰਤੀ ਨੂੰ ਇਕਾਗਰ ਰੱਖੋ। ਤੁਰਦਿਆਂ ਫਿਰਦਿਆਂ ਪਾਠ ਨਹੀਂ ਕਰਨਾ ਚਾਹੀਦਾ, ਇਉਂ ਸਫਲਤਾ ਨਹੀਂ ਮਿਲਦੀ। ਸਤਿਨਾਮ ਸ਼੍ਰੀ waheguru ਸਾਹਿਬ ਜੀ।